ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਛੰਨਾ ਗੁਲਾਬ ਸਿੰਘ ਵਾਲਾ, ਇਹ ਪਿੰਡ ਭਦੌੜ ਦੇ ਨੇੜੇ ਰਹਿ ਜਾਂਦਾ ਤੇ ਬਰਨਾਲੇ ਜ਼ਿਲ੍ਹੇ ਦਾ ਇਹ ਪਿੰਡ ਹੈ। ਮੈਂ ਜਿੱਥੇ ਵੀਡੀਓ ਬਣਾ ਰਿਹਾ, ਮੇਰੇ ਖਿਆਲ 'ਚ ਮੇਰੀ ਚੌਥੀ ਵੀਡੀਓ, ਮਤਲਬ ਹਰੇਕ ਸਾਲ ਜਦੋਂ ਵੀ ਬਾਈ ਜੀ ਸਾਈਲੇਜ ਨੂੰ ਪੈਕ ਕਰਦੇ ਆ, ਮੱਕੀ ਦਾ ਅਚਾਰ ਪੈਕ ਕੀਤਾ ਜਾਂਦਾ, ਉਦੋਂ ਤੋਂ ਹੀ ਮੈਂ ਵੀਡੀਓ ਇੱਥੇ ਬਣਾਉਣਾ ਹੁੰਦਾ। ਅੱਜ ਫੇਰ ਨਵਾਂ ਸਾਈਲੇਜ ਜਿਹੜਾ ਉਹ ਪੈਕ ਹੋਣਾ ਸ਼ੁਰੂ ਹੋ ਗਿਆ ਤੇ ਉਹਦੀ ਵੀਡੀਓ ਤੁਹਾਨੂੰ ਜਿਹੜੀ ਉਹ ਦਿਖਾਉਣ ਲੱਗੇ ਆ। ਵੀਡੀਓ ਦੇ ਵਿੱਚ ਹੀ ਰੇਟ ਵੀ ਦੱਸਾਂਗੇ, ਤੁਸੀਂ ਲਾਸਟ ਤੱਕ ਵੀਡੀਓ ਦੇਖ ਲਿਓ। ਬਾਕੀ ਇਹਨਾਂ ਦਾ ਪੁਰਾਣਾ ਕੰਮ ਇਦਾਂ ਦਾ ਹੈ ਵੀ ਜਿਹੜਾ ਨਵੀਂ ਐਡੀਸ਼ਨ ਬਾਈ ਜੀ ਹੋਰਾਂ ਨੇ ਇਸ ਸਾਈਡ ਦੇ ਉੱਤੇ ਪੱਕਾ ਕੰਡਾ ਵੀ ਜਿਹੜਾ ਉਹ ਲਾਤਾ, ਤਾਂ ਕਿ ਜੇ ਕੋਈ ਭਰਾ ਇੱਥੋਂ ਵੱਧ ਕੁਆਂਟੀਟੀ ਲਿਜਾਣੀ ਚਾਹੁੰਦਾ ਤੇ ਉਹਨੂੰ ਕਿਤੋਂ ਹੋਰ ਵੇਟ ਨਾ ਕਰਾਉਣ ਦੀ ਲੋੜ ਪਵੇ। ਖੁਦ ਦਾ ਵੱਡਾ ਕੰਡਾ ਹੈ ਤੇ ਇੱਥੇ ਹੀ ਇਹਨਾਂ ਨੇ ਵਜ਼ਨ ਕਰ ਦਿਆ ਕਰਨਾ। ਇਸ ਸਾਈਡ ਤੇ ਆਫਿਸ ਤਿਆਰ ਹੋ ਰਿਹਾ। ਇਹ ਚੀਜ਼ਾਂ ਉੱਥੇ ਹੀ ਦੇਖਣ ਨੂੰ ਮਿਲਣਗੀਆਂ ਜਿਨ੍ਹਾਂ ਦੇ ਨਾਲ ਜਿਨ੍ਹਾਂ ਦੀ ਕੁਆਲਿਟੀ ਚੰਗੀ ਹੋਊਗੀ, ਗਾਹਕ ਵੀਰ ਜੁੜੇ ਰਹਿਣਗੇ, ਫੇਰ ਹੀ ਅੱਗੇ ਨੂੰ ਕੋਈ ਵੀ ਭਰਾ ਵਧਾਉਂਦਾ। ਤੇ ਜੇ ਚੀਜ਼ ਮਾੜੀ ਵੇਚਣ ਲੱਗ ਜਾਈਏ ਤਾਂ ਫਿਰ ਗਾਹਕ ਪਿੱਛੇ ਹਟ ਜਾਂਦਾ। ਪਰ ਇਸ ਪੱਖ ਤੋਂ ਇਹਨਾਂ ਦਾ ਰਿਕਾਰਡ ਆ ਵੀ ਇਹ ਚੰਗੀ ਮੱਕੀ ਪੈਕ ਕਰਦੇ ਆ, ਪਿਛਲੇ ਕੁਝ ਸਾਲਾਂ ਦੇ ਵਿੱਚ ਦੇਖਿਆ। ਤੇ ਅੱਜ ਤੁਹਾਨੂੰ ਪੈਕ ਹੁੰਦੀ ਜਿਹੜੀ ਮੱਕੀ ਉਹ ਦਿਖਾ ਦੇਣੀ ਹੈ ਤੇ ਬਾਕੀ ਕੁਛ ਗੱਠਾਂ, ਕੁਛ ਬੇਲ ਇੱਥੇ ਪੈਕ ਕੀਤੀਆਂ ਹੋਈਆਂ। ਇੱਥੇ ਆਪਾਂ ਵੀਡੀਓ ਬਾਈ ਜੀ ਹੋਰਾਂ ਨਾਲ ਕਰ ਲੈਂਦੇ ਆ। ਬਾਈ ਆਪਾਂ ਨੂੰ ਜਾਣਕਾਰੀ ਦੇਣਗੇ, ਇਹਨਾਂ ਤੋਂ ਡਿਟੇਲ ਪੁੱਛਾਂਗੇ। ਨਾਲ ਗੁਰਪ੍ਰੀਤ ਬਾਈ ਇਸੇ ਪਿੰਡ ਤੋਂ ਹੈ, ਇਹਨਾਂ ਦਾ ਆਪਦਾ ਖੁਦ ਦਾ ਲਾਰਜ ਫਾਰਮ ਆ, ਤੁਸੀਂ ਮੇਰੀਆਂ ਵੀਡੀਓ 'ਚ ਦੇਖਦੇ ਹੋ।
ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ।
ਵੀਰ ਨਾਮ ਆਪਣਾ ਦੱਸ ਦਿਓ ਜੀ।
ਨਾਮ ਜੀ ਜਿੰਦਰ ਸਿੰਘ, ਪਿੰਡ ਛੰਨਾ ਗੁਲਾਬ ਸਿੰਘ ਵਾਲਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਠੀਕ ਹੈ, ਠੀਕ ਹੈ। ਜਿੰਦਰ ਬਾਈ, ਅੱਜ ਸਾਈਲੇਜ ਪੈਕ ਕਰ ਰਹੇ ਹੋ, ਕਿਹੜੀ ਵੈਰਾਈਟੀ ਹੈ ਇਸ ਟਾਈਮ ਮੱਕੀ ਦੀ ਚੱਲ ਰਹੀ ਹੈ?
ਹਾਂਜੀ, ਆਪਣੇ ਕੋਲ ਸਾਰੀਆਂ ਹੀ ਆ ਜਾਂਦੀਆਂ, ਜਿਵੇਂ 1844, X92 ਆਲੂ ਵਾਲੇ ਜਿਹੜੀ ਅਗੇਤੀਆਂ ਵੈਰਾਈਟੀਆਂ, ਉਹ ਸਾਰੀਆਂ ਹੀ ਆਪਣੇ ਕੋਲ ਜੀ।
ਠੀਕ ਹੈ, ਉਹ ਸਾਰੀਆਂ ਹੀ ਹੁਣ ਪੈਕਿੰਗ ਦਾ ਕੰਮ ਕਿੰਨੇ ਦਿਨ ਹੋ ਗਏ ਸ਼ੁਰੂ ਹੋਏ ਨੂੰ?
ਹੋ ਗਿਆ ਜੀ, ਮੰਨ ਕੇ ਚੱਲ 4-5 ਦਿਨ ਹੋ ਗਏ ਜੀ।
4-5 ਦਿਨ ਹੋ ਗਏ ਆ।
ਹਾਂਜੀ,
ਠੀਕ ਹੈ। ਅੱਛਾ ਬਾਈ, ਕਿੰਨੇ ਕਿਲੋ ਦੀ ਇਹ ਇੱਕ ਗਾਠਾ ਅੰਦਾਜ਼ਨ weight ਇਹਦਾ?
ਇਹ ਕੁਆਂਟਲ ਕੁ ਦੀ ਹੈ ਜੀ।
1 ਕੁਇੰਟਲ ਦੇ ਆਸ-ਪਾਸ ਰਹਿੰਦੀ ਹੈ।
ਹਾਂਜੀ ਹਾਂਜੀ
ਕੁਇੰਟਲ ਵਾਲੀ ਚੱਲਦੀ ਹੈ ਆਪਣੇ ਕੋਲ, ਪੈਕ ਇਹੀ ਕਰਦੇ ਹੋ?
ਹਾਂਜੀ, ਇਹੀ ਚੱਲਦੀ ਹੈ ਜੀ।
ਕੀ ਪ੍ਰੋਸੈਸ ਰਹਿੰਦਾ ਜਿਹਨੇ ਖਰੀਦਣਾ ਹੈ, ਮਤਲਬ ਜਿੰਨਾ ਮਰਜ਼ੀ ਲਿਜਾ ਸਕਦਾ ਹੁੰਦਾ?
ਇਹ 550 ਨੂੰ ਹੀ ਕੁਆਂਟਲ ਆ ਜੀ, ਕੁਆਂਟਲ ਦਾ ਰੇਟ ਆ 550।
ਠੀਕ ਹੈ, ਵਜਨ ਮੌਕੇ ਤੇ ਤੋਲਿਆ ਜਾਊ।
ਵਜਨ ਹਾਂ ਮੌਕੇ ਤੇ, ਬਾਕੀ ਆਪਣਾ ਕੰਡਾ ਲੱਗਿਆ ਵਾ ਹੁਣੀ ਨਵਾਂ, ਬਾਕੀ ਆਪਣਾ ਜੀ ਪੂਰਾ ਵੱਡਾ ਹੀ ਕੰਮ ਆ।
ਠੀਕ ਹੈ, ਠੀਕ ਹੈ।
ਹੂੰ।
ਅੱਛਾ ਬਾਈ, ਇੱਕ ਗੱਲ ਇਹ ਦੱਸਦੀ ਵੀ ਜਿਹੜਾ ਆਪਾਂ ਹੁਣ ਇੱਥੇ ਇਹਨੂੰ ਪੈਕ ਕਰ ਰਹੇ ਹਾਂ, ਇਹ ਇਸੇ ਤਰ੍ਹਾਂ ਧੁੱਪ ਦੇ ਵਿੱਚ ਕੋਈ ਦਿੱਕਤ ਨਹੀਂ ਆਉਂਦੀ ਪਏ ਨੂੰ?
ਨਹੀਂ ਨਹੀਂ, ਕੋਈ ਚੱਕਰ ਨਹੀਂ, ਉਹਨਾਂ ਹੀ ਵਧੀਆ ਬਣਦਾ ਜੀ ਅਚਾਰ, ਜਿੰਨਾ ਇਹਨੂੰ ਗਰਮੈਸ਼ ਮਿਲਦੀ ਆ ਵਿੱਚ ਓਨਾ ਵਧੀਆ ਬਣਦਾ ਹੈ ਨਾ, ਕੋਈ ਦਿੱਕਤ ਨਹੀਂ।
ਠੀਕ ਹੈ, ਠੀਕ, ਮੀਂਹਾਂ ਮੂੰਹਾਂ ਦਾ ਕੋਈ ਦਿੱਕਤ ਨਹੀਂ ਆਉਂਦੀ ਇਹਨੂੰ? ਠੀਕ ਹੈ,
ਬਾਕੀ ਆਪਣਾ ਕਾਗਜ਼ ਵਧੀਆ ਲਾਇਆ ਵਾ ਜੀ, ਐ ਨਹੀਂ ਵੀ ਛੇਤੀ ਵਿੱਚ ਹਵਾ ਪੈ ਜੂਗੀ ਖਰਾਬ, ਨਾ ਪਾਣੀ ਲੱਗ ਜੇ, ਕੁਛ ਨਹੀਂ ਹੁੰਦਾ।
ਠੀਕ ਹੈ, ਠੀਕ ਹੈ। ਅੱਛਾ, ਇੱਕ ਹੋਰ ਦੱਸੋ ਜੇ ਵੀ ਜਿਹੜੀ ਮੱਕੀ ਤੁਸੀਂ ਇਹ ਆਪ ਦੀ ਬੀਜੀ ਸੀ ਜਾਂ ਅੱਗੋਂ ਖਰੀਦੀ ਹੋਈ ਆਪਣੀ?
ਤੇ ਆਪਣੀ ਆਪਦੀ ਵੀ ਜਿਵੇਂ ਕੋ ਖਰੀਦਦੇ ਆ ਜੀ।
ਹੋਰ ਵੀ ਖਰੀਦ ਲਓਗੇ ਇਸ ਏਰੀਏ 'ਚ ਜੇ ਕੋਈ ਵੀਰ ਵੀਡੀਓ ਦੇਖਦਾ, ਕੰਟੈਕਟ ਕਰਦਾ ਤਾਂ?
ਹਾਂ ਹਾਂ, ਹੋਰ ਵੀ ਜੇ ਕਿਸੇ ਨੇ ਵੇਚਣੀ ਆ ਜੀ, ਖਰੀਦਣੀ ਆ, ਆਪਣੇ ਨਾਲ ਕਨੈਕਟ ਕਰ ਲਓ ਜੀ।
ਟਰਾਂਸਪੋਰਟ ਦੇ ਸਾਧਨ ਦਾ ਕੀ ਹੱਲ ਕਰਦੇ ਹੋ? ਜਿਹੜਾ ਵੀਰ ਆਪ ਆਪਦੇ ਸਾਧਨ ਤੇ ਆ ਜਾਂਦਾ ਤੇ ਉਹਨੂੰ ਇੱਥੋਂ ਮਿਲ ਜੂਗਾ ਟਰਾਂਸਪੋਰਟ ਦਾ ਸਾਧਨ?
ਹਾਂ, ਕਰ ਦਿੰਦੇ ਆ ਜੀ ਇੱਥੋਂ ਵੀ।
ਠੀਕ ਹੈ, ਇੱਥੋਂ ਵੀ ਕਰ ਦਿਆਂਗੇ।
ਹਾਂ ਹਾਂ ਹਾਂ।
ਕੰਡਾ ਹੁਣ ਚੱਲ ਪਿਆ ਆਪਣਾ ਇੱਥੇ?
ਕੰਡਾ ਚਾਲੂ ਹੈ ਜੀ ਆਪਣਾ।
ਠੀਕ ਹੈ, ਜਿਹਨੇ ਘੱਟ ਲੈ ਜਾਣਾ ਫਿਰ ਉਹਦੇ ਵਾਸਤੇ ਛੋਟੇ ਕੰਡੇ ਵੀ ਹੈਗੇ ਆ?
ਛੋਟਾ, ਹਾਂਜੀ, ਛੋਟਾ ਵੀ ਕੰਡਾ ਹੈ ਆਪਣੇ ਕੋਲੇ ਜੀ।
ਠੀਕ ਹੈ, ਉਹ ਵੀ ਆਪਣੇ ਕੋਲ ਮੌਜੂਦ ਹੈ।
ਬਾਕੀ ਆਪਣੀ ਇਹ ਬੇਲ ਕੁਆਂਟਲ ਦੀ ਹੈ ਜੀ।
ਠੀਕ ਹੈ, ਇਹ ਕੁਆਂਟਲ ਦੀ ਹੈ।
ਹਾਂਜੀ।
ਸੋ ਦੋਸਤੋ, ਵੈਸੇ ਅੰਦਾਜ਼ਨ weight ਇਹਦਾ ਕੁਆਂਟਲ ਹੀ ਹੁੰਦਾ ਹੈ।
ਹਾਂਜੀ।
ਪੁਰਾਣਾ ਇਹਨਾਂ ਦਾ ਕੰਮ ਆ, ਮੈਂ ਮੱਕੀ ਦਿਖਾ ਦੂੰਗਾ, ਦਾਣੇ ਦੀ ਸਟੇਜ ਤੋਂ ਤੁਹਾਨੂੰ ਪਤਾ ਲੱਗ ਜਾਣਾ ਪੂਰਾ ਪੱਠਾ ਹੈ ਤੇ 1 ਕੁਆਂਟਲ ਲਗਭਗ ਨਿਕਲਣਾ। ਬਾਕੀ ਮੇਨ ਗੱਲ ਇਹ ਆ ਵੀ ਕੰਡਾ ਬਾਕੀ weight ਦੀ ਗੱਲ ਤਾਂ ਦੋਸਤੋ ਇੱਥੇ ਇਹ ਐਡ ਕਰ ਦਿੰਦੇ ਆ ਵੀ ਜਿਹੜਾ ਕੰਡਾ ਵੱਡਾ ਵੀ ਬਾਈ ਜੀ ਹੋਰਾਂ ਕੋਲ ਜਿਹੜਾ ਉਹ ਲੱਗਾ ਹੁਣ ਤਾਂ, ਤੇ ਨਾਲ ਛੋਟੇ ਕੰਡੇ ਤਾਂ ਪਹਿਲਾਂ ਤੋਂ ਇਹਨਾਂ ਕੋਲ ਮੌਜੂਦ ਹੀ ਰਹੇ ਆ, ਤੁਸੀਂ ਵਜਨ ਤੋਲ ਕੇ ਵੀ ਲਿਜਾ ਸਕਦੇ ਹੋ।
ਕਿੰਨਾ ਉਹਨੂੰ ਪੁੱਛੀ।
ਅੰਦਾਜ਼ਨ weight ਇਹਦਾ ਜਿਹੜਾ 1 ਕੁਆਂਟਲ ਹੀ ਹੁੰਦਾ ਹੈ। ਪੈਕਿੰਗ ਨਵੀਂ ਸ਼ੁਰੂ ਹੋਈ ਆ, ਕਿਤੇ ਵੀ ਪੁਰਾਣੀ ਬੇਲ ਤੁਹਾਨੂੰ ਨਹੀਂ ਨਜ਼ਰ ਆਊਗੀ, ਸਾਰਾ ਨਵਾਂ ਜਿਹੜਾ ਉਹ ਸਾਈਲੇਜ ਪੈਕ ਕਰ ਰਹੇ ਆ। ਅੱਛਾ ਬਾਈ, ਇਹ ਪਰ ਪੈਕ ਇੰਨੀ ਕੁਆਂਟੀਟੀ ਕਰ ਲੈਂਦੇ ਹੋਗੇ ਜਿਹੜਾ ਭਰਾ ਜੁੜ ਗਿਆ ਸਾਰਾ ਸਾਲ ਮਿਲਦਾ ਰਹੂਗਾ?
ਹਾਂਜੀ, ਸਾਰਾ ਸਾਲ ਹੀ ਮਿਲਦਾ ਰਹਿੰਦਾ ਜੀ।
ਠੀਕ ਹੈ। ਗੁਰਪ੍ਰੀਤ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਚੌਥੀ ਵਾਰ ਵੀਡੀਓ ਬਣਾਉਣ ਆ ਗਿਆ ਤੇ ਚੌਥੀ ਵਾਰ ਮੇਰੇ ਖਿਆਲ ਚ ਉਦੋਂ ਪਹਿਲੀ ਵਾਰ ਹੀ ਪੈਕ ਕੀਤਾ ਸੀ ਜਦੋਂ ਤੁਹਾਡੇ ਰਾਹੀਂ ਕੰਟੈਕਟ ਹੋਇਆ ਸੀ ਬਾਈ ਹੋਰਾਂ।
ਹਾਂਜੀ ਹਾਂਜੀ ਵੀਰੇ।
ਹੁਣ ਤਾਂ ਮੈਂ ਇਹ ਵੀ ਦੇਖ ਰਿਹਾ ਗੁਰਪ੍ਰੀਤ ਬਾਈ, ਆ ਜਿਹੜਾ ਕੰਡਾ ਵਿਰਲੇ ਥਾਵਾਂ ਤੇ ਲੱਗਾ ਹੋਣਾ, ਜਿਹੜਾ ਵੱਡਾ ਕੰਡਾ ਲਾਤਾ।
ਹਾਂਜੀ ਵੀਰੇ।
ਸੋਹਣਾ ਕਾਰੋਬਾਰ ਬਾਈ ਹੋਰਾਂ ਦਾ ਚੱਲ ਪਿਆ।
ਹਾਂ, ਇਹ ਕੰਮ ਜੀ ਵਧੀਆ, ਪਤਾ ਕੀ ਚੱਕਰ ਆ, ਜਿਵੇਂ ਹੁਣ ਮੂਹਰੇ ਕਣਕ ਵਾਲੀ ਮੱਕੀ ਚੱਲ ਪੈਣੀ ਆ।
ਠੀਕ ਹੈ।
ਉਹ ਖੱਡੇ ਦੇ ਕਿਸੇ ਦੀਆਂ 5 ਟਰਾਲੀਆਂ ਵਾਧੀਆਂ, ਕਿਸੇ ਦੀਆਂ 4 ਟਰਾਲੀਆਂ ਵਾਧੀਆਂ।
ਹਾਂ।
ਅਸੀਂ ਜਵਾਬ ਨਹੀਂ ਕਿਸੇ ਨੂੰ ਦਿੰਦੇ।
ਅੱਛਾ।
ਅਸੀਂ ਕਹਿੰਦੇ ਕੋਈ ਨਾ ਆ ਜਾਊ ਕਰ।
ਠੀਕ ਹੈ। ਉਹ ਵੀ ਮੱਕੀ ਵੇਚਣ ਵਾਲਿਆਂ ਨੂੰ ਵੀ ਫਾਇਦਾ ਹੋ ਜਾਣਾ ਤੇ ਜਿਹੜੇ ਨੇ ਸਾਈਲੇਜ ਲਿਜਾਣਾ ਉਹਨੂੰ ਵੀ ਫਾਇਦਾ ਹਨਾ।
ਕੰਡਾ ਫਿਰ ਕਰਕੇ ਨਾਲ ਦੀ ਨਾਲ ਸਿੱਟ ਦਿਆ ਕਰ। ਹਾਂ ਬਿਲਕੁਲ।
ਠੀਕ ਹੈ। ਅੱਛਾ, ਤੁਸੀਂ ਵੈਸੇ ਇਹਨਾਂ ਦੇ ਲਿੰਕ 'ਚ ਹੀ ਹੈ, ਇਹ ਕੁਐਸਚਨ ਕਰਨਾ ਬਣਦਾ ਨਹੀਂ, ਪਰ ਕੁਆਲਿਟੀ ਜਿਹੜੀ ਅੱਜ ਤੁਸੀਂ ਮੱਕੀ ਦੇਖੀ ਹੈ ਮੇਰੇ ਨਾਲ, ਕਿੱਦਾਂ ਲੱਗ ਰਹੀ ਹੈ ਕੁਆਲਿਟੀ ਜਿਹੜੀ 1844 ਦਾ ਚੱਲ ਰਿਹਾ ਮੇਰੇ ਖਿਆਲ 'ਚ ਨਾ?
ਹਾਂਜੀ ਹਾਂਜੀ, ਨਹੀਂ, ਬਹੁਤ ਚੰਗੀ ਜ਼ਿਆਦਾ ਮੱਕੀ ਹੈ ਜੀ। ਤੁਹਾਨੂੰ ਆਪਾਂ ਚੱਲਦੇ ਹਾਂ ਉਧਰ ਨੂੰ, ਦਾਣੇ ਵੀ ਤੁਹਾਨੂੰ ਦਿਖਾਉਣਾ।
ਠੀਕ, ਤੇ ਆਪਾਂ ਹਾਂ ਉਹ ਦਿਖਾ ਹੀ ਦਿੰਦੇ ਹਾਂ ਨਾਲ ਹਨਾ।
ਹਾਂਜੀ ਹਾਂਜੀ।
ਸੋ ਦੋਸਤੋ, ਪੈਕ ਹੋ ਰਹੀ ਮੱਕੀ ਤੁਹਾਨੂੰ ਦਿਖਾ ਦਈਏ ਇੱਕ ਵਾਰ। ਸੋ ਦੋਸਤੋ, ਇਹ ਬੇਲ ਇੱਕ ਪੈਕ ਵੀ ਬਾਈ ਹੋਰੀ ਕਰ ਰਹੇ, ਆਪਾਂ ਤੁਹਾਨੂੰ ਉਹ ਵੀ ਦਿਖਾ ਦਿੰਨੇ ਆ। ਗੁਰਪ੍ਰੀਤ ਬਾਈ, ਕਿੰਨੀਆਂ ਲੇਅਰ ਇਹ ਪੈਕ ਕਰਦੇ ਉੱਤੇ?
ਇਹ ਜੀ 24 ਤੋਂ 25 ਲੇਅਰਾਂ ਉੱਤੇ ਵੱਜ ਜਾਂਦੀਆਂ ਨੇ।
24। ਠੀਕ ਹੈ,
ਹਾਂ, ਕੋਈ ਪਾਣੀ ਪੂਣੀ ਦਾ ਕੋਈ ਡਰ ਨਹੀਂਗਾ।
ਠੀਕ ਹੈ।
ਬਾਕੀ ਆਹ ਦੇਖੋ ਨੇੜੇ ਆ ਕੇ ਤੁਸੀਂ, ਦਾਣੇ ਵੀ ਫੁੱਲ ਜ਼ਿਆਦਾ ਨੇ ਜੀ ਮੱਕੀ।
ਆਪਾਂ ਉਸ ਸਾਈਡ ਤੇ ਦਿਖਾਵਾਂਗੇ ਮੱਕੀ ਆਪਾਂ।
ਹਾਂਜੀ,
ਸੋ ਦੋਸਤੋ, ਇਹ ਦੇਖ ਸਕਦੇ ਹੋ ਤੁਸੀਂ 24 ਲੇਅਰ ਬਾਈ ਕਹਿੰਦਾ ਵੀ ਉੱਤੇ ਇਹਦੇ ਪੈਕ ਹੁੰਦੀਆਂ, ਕਵਰ ਹੁੰਦੀਆਂ।
ਇਹ ਕੁਆਂਟਲ ਤੋਂ 1-2 ਕਿਲੋ ਉੱਤੇ ਹੀ ਹੁੰਦੀ ਹੈ ਗੱਠ ਪੈਕ, ਯਾਨੀ ਕਿ ਘੱਟ ਵਾਲਾ ਮਸਲਾ ਨਹੀਂ ਹੈਗਾ।
ਠੀਕ ਹੈ, ਠੀਕ ਹੈ। ਸੋ ਦੋਸਤੋ, 1 ਕੁਆਂਟਲ ਪੈਕ ਹੁੰਦੀ ਹੈ। ਇੱਕ ਹੋਰ ਚੀਜ਼ ਜੋ ਮੈਂ ਦੇਖ ਰਿਹਾ, ਥੱਲੇ ਪ੍ਰੋਪਰ ਫਰਸ਼ ਲਾ ਕੇ, ਮਤਲਬ ਇਹ ਨਹੀਂ ਵੀ ਮਿੱਟੀ ਵਿੱਚ ਕਿਸੇ ਤਰੀਕੇ ਨਾਲ ਐਡ ਹੋ ਜੂਗੀ, ਪੱਕੀ ਫਰਸ਼ ਲਾਈ ਵੀ ਹੈ ਬਾਈ ਹੋਰਾਂ ਨੇ ਜਿੱਤੇ ਮੱਕੀ ਆਉਂਦੀ ਹੈ। ਤੇ ਆਪਾਂ ਤੁਹਾਨੂੰ ਮੱਕੀ ਵੀ ਦਿਖਾ ਦਿੰਦੇ ਆ।
ਜਮਾ ਪੱਕੀ ਫਰਸ਼ ਕਰਕੇ ਵੀ ਕਿਸੇ ਦੇ ਪਸ਼ੂ ਦੇ ਰੇਤਾ ਨਾ ਜਾਵੇ, ਕਿਸੇ ਦਾ ਪਸ਼ੂ ਨੁਕਸਾਨ ਨਾ ਜਾਵੇ, ਉਹ ਗੱਲ ਨੂੰ ਬਹੁਤ ਧਿਆਨ ਜ਼ਿਆਦਾ ਰੱਖਿਆ ਵਾ।
ਸਹੀ ਹੈ, ਠੀਕ ਹੈ।
ਆਹ ਦੇਖੋ, ਬਿਲਕੁਲ ਕੱਲਾ ਦਾਣਾ ਜੀ।
ਸੋ ਦੋਸਤੋ, ਦਾਣੇ ਦੇਖੋ, ਸਹੀ ਹੈ। ਮੈਂ ਤੁਹਾਨੂੰ ਦਾਣੇ ਦੀ ਸਟੇਜ ਵੀ ਦਿਖਾਉਣੀ ਚਾਹੂੰਗਾ। ਕ੍ਰੈਸ਼ ਹੋਇਆ ਦਾਣਾ ਹੈ, ਟੁੱਟਿਆ ਹੋਇਆ ਦਾਣਾ ਹੈ, ਪਰ ਤੁਸੀਂ ਇਹਦਾ ਰੰਗ ਦੇਖ ਸਕਦੇ ਹੋ ਵੀ ਇਹ ਦਾਣਾ ਜਿਹੜਾ ਬਿਲਕੁਲ ਪ੍ਰੋਪਰ ਸਟੇਜ ਇਹਦੀ ਤੁਹਾਨੂੰ ਨਜ਼ਰ ਆਊਗੀ। ਤੋ ਗੁਰਪ੍ਰੀਤ ਬਾਈ, ਹੋਰ ਚੱਕੀ ਇੱਥੋਂ, ਜਿੱਥੇ ਮਰਜ਼ੀ ਨਿਗਾਹ ਮਾਰ ਲਓ, ਦਾਣੇ ਹੀ ਦਾਣੇ ਨਜ਼ਰ ਆਉਣਗੇ ਤੁਹਾਨੂੰ। ਇਹ 1844 ਵੈਰਾਈਟੀ ਹੈ, ਕਿਉਂਕਿ ਅਗੇਤੀ ਕਿਸਮ ਹੈ ਤੇ ਉਹਦੇ ਕਰਕੇ ਪਹਿਲਾਂ ਆ ਗਈ। ਇਹ ਤੋਂ ਬਾਅਦ ਚ 9208, ਜਿੰਨੀਆਂ ਵੀ ਅਗੇਤੀਆਂ ਹੈ ਉਹ ਸਾਰੀਆਂ ਦਾ ਹੀ ਪੈਕ ਹੋਣਾ ਇੱਥੇ। ਸੋ ਸਟਾਰ ਤੋ ਦੋਸਤੋ, ਇੱਥੋਂ ਇਸ ਮਸ਼ੀਨ ਦੇ ਵਿੱਚੋਂ ਸਾਈਲੇਜ ਅੱਗੇ ਨੂੰ ਜਾਣਾ ਹੈ। ਦਾਣੇ ਇੱਥੇ ਵੀ ਦੇਖਣੇ ਬਣਦੇ ਆ। ਤੁਸੀਂ ਦੇਖ ਸਕਦੇ ਹੋ, ਤੁਹਾਨੂੰ ਭਰਪੂਰ ਮੱਕੀ ਨਜ਼ਰ ਆਊਗੀ। ਮੈਂ ਦੇਖ ਰਿਹਾ ਬੜਾ ਸੋਹਣਾ ਜਿਹੜਾ ਉਹ ਦਾਣਾ ਇਹਦੇ ਚ। ਬਾਕੀ ਪੱਠਾ ਤਾਂ ਚੰਗਾ ਹੁੰਦਾ ਹੀ ਹੁੰਦਾ, ਆਪਾਂ ਨੂੰ ਪਤਾ ਮੱਕੀ ਹੈ। ਮੈਂ ਬਿਲਕੁਲ ਜ਼ੂਮ ਕਰਨ ਦੀ ਕੋਸ਼ਿਸ਼ ਕਰਦਾ, ਤੁਸੀਂ ਇਸ ਸਾਈਡ ਤੋਂ ਹੁਣ ਅੰਦਰ ਜਿਹੜੇ ਦਾਣੇ ਜਾਣੇ ਆ ਉਹ ਵੀ ਤੁਸੀਂ ਨੋਟ ਕਰ ਲਿਓ। ਤੁਹਾਨੂੰ ਦਿਸਦੇ ਹੋਣਗੇ ਮੱਕੀ ਦੇ ਦਾਣੇ ਜਿਹੜੇ ਕ੍ਰੈਸ਼ ਹੋ ਕੇ ਇਸ ਮਸ਼ੀਨ 'ਚ ਜਾਣੇ ਆ ਅੰਦਰ ਤੇ ਫੇਰ ਉਹ ਬੇਲ ਦੇ ਵਿੱਚ ਪੈਕ ਹੋ ਕੇ ਆਉਣੇ ਆ। ਇੱਕ ਆਪਾਂ ਬੇਲ ਵੀ ਜਿਹੜੀ ਬਾਹਰ ਨਿਕਲੂਗੀ ਉਹ ਵੀ ਦਿਖਾ ਦਿੰਦੇ ਆ। ਤਾਂ ਦੋਸਤੋ, ਇੱਕ ਬੇਲ ਇੱਥੋਂ ਆਊਗੀ, ਮੈਂ ਉਹਦੇ 'ਚ ਵੀ ਦਾਣੇ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰੂੰਗਾ। ਤੋ ਬਾਕੀ ਜਿਹੜਾ ਵੀਰ ਖਰੀਦਣਾ ਚਾਹੂਗਾ, ਹੱਕਦਾਰ ਆ ਵੀ ਆਪ ਤਸੱਲੀ ਕਰਕੇ ਕੋਈ ਚੀਜ਼ ਖਰੀਦੇ, ਪਰ ਫਿਰ ਵੀ ਤੁਹਾਨੂੰ ਵਧੀਆ ਤਰੀਕੇ ਨਾਲ ਇਹ ਦਿਖਾਉਣ ਦੀ ਕੋਸ਼ਿਸ਼ ਹੈ ਵੀ ਜਿਹੜੀ ਮੱਕੀ ਆ ਉਹ ਕਿੱਦਾਂ ਦੀ ਪੈਕ ਕੀਤੀ ਜਾਂਦੀ ਹੈ। ਤੋ ਇਹ ਬੇਲ ਆ ਗਈ ਆ ਬਾਹਰ, ਮਸ਼ੀਨ ਮੈਂ ਬੰਦ ਕਰਾਤੀ ਹੈ। ਇੱਥੇ ਤੁਹਾਨੂੰ ਇਹ ਪੈਕ ਹੋਈ ਮਸ਼ੀਨ ਦੇ ਉੱਤੇ ਦਾਣੇ ਤੁਹਾਨੂੰ ਦਿਖਾਊਂਗਾ। ਦੇਖੋ ਤੁਸੀਂ ਦਾਣੇ ਕਿੰਨੇ ਕੁ ਹੈ ਇਹਦੇ ਵਿੱਚ। ਸੋ ਦਾਣੇ ਦੋਸਤੋ ਫੇਰ ਦੇਖ ਲਓ ਤੁਸੀਂ। ਇਹ ਵੈਸੇ ਬਹੁਤਾ ਅਸੀਂ ਇਹਨੂੰ ਛੇੜਦੇ ਨਹੀਂ, ਇਹ ਬੇਲ ਵਧੀਆ ਤਰੀਕੇ ਨਾਲ ਮਸ਼ੀਨ ਨੇ ਜਿਹੜੀ ਉਹ ਪੈਕ ਕਰਕੇ ਭੇਜੀ ਹੈ। ਗੁਰਪ੍ਰੀਤ ਬਾਈ, ਦਾਣਾ ਜੇ ਦੇਖਦੇ ਆ ਤੁਸੀਂ, ਸਾਈਲੇਜ ਆਪਦੇ ਪਸ਼ੂਆਂ ਨੂੰ ਵੀ ਪਾਉਣੇ ਆ, ਪ੍ਰੋਪਰ ਦਿਸਦਾ ਹੈ ਹਨਾ, ਬਹੁਤ ਵਧੀਆ ਦਾਣੇ ਇਸ ਟਾਈਮ ਦਿਸ ਰਹੇ ਆ ਮੱਕੀ ਦੇ ਵਿੱਚ।
ਹਾਂਜੀ ਹਾਂਜੀ। ਹਾਂਜੀ ਵੀਰੇ, ਦਾਣਾ ਬਹੁਤ ਵਧੀਆ। ਬਾਕੀ ਦੇਖੋ, ਸਾਰੇ ਮੇਰੇ ਭਰਾ, ਦੂਜੇ ਫੈਕਟਰੀਆਂ ਵਾਲੇ ਵੀ ਮੇਰੇ ਭਰਾ ਆ ਗਏ, ਇਹ ਖੇਤ ਕੰਮ ਕਰਦੇ ਸੀ, ਚਲ ਆਪਾਂ ਨੂੰ ਕਹਿਤਾ ਵੀ ਨਾਲ ਬਾਈ ਵੀਡੀਓ ਬਣਾ ਦੇ।
ਹਾਂ, ਅੱਛਾ
ਤੇ ਇਹਨਾਂ ਦਾ ਰੇਟ ਵੀ ਬਹੁਤ ਜ਼ਿਆਦਾ ਜਾਇਜ਼ ਹੈ,
ਅੱਛਾ, ਰੇਟ ਬਾਰੇ ਦੁਬਾਰਾ ਕਲੀਅਰ ਕਰ ਦਈਏ ਆਪਾਂ।
5.5 ਰੁਪਏ ਜੀ, ਜਿਹੜਾ ਮਰਜ਼ੀ ਆ ਕੇ ਭਰਾ ਲੈ ਜਾਓ,
5.5 ਰੁਪਏ, ਠੀਕ ਹੈ। 5.5 ਰੁਪਏ ਕੁਆਂਟਲ ਇੱਥੋਂ ਦਾ ਰੇਟ ਹੈ।
ਇੱਥੋਂ ਦਾ ਰੇਟ ਆ। ਜੇ ਆਪਦੀ ਗੱਡੀ ਕੋਈ ਸਾਧਨ ਹੈਗਾ ਕਿਸੇ ਨੂੰ ਲੈ ਆਓ, ਤਾਂ ਨਹੀਂ ਇੱਥੇ ਸਾਰੇ ਸਾਧਨ ਮਿਲ ਜਾਂਦੇ ਆ।
ਠੀਕ ਹੈ, ਨਹੀਂ ਸਾਧਨ ਇੱਥੋਂ ਲੈ ਜਾਓ।
ਹਾਂ,
5.5 ਰੁਪਏ ਅੱਜ ਦਾ ਰੇਟ ਇੱਥੇ ਮੌਜੂਦ ਹੈ ਜਿਹੜਾ।
ਆਮ ਫੈਕਟਰੀਆਂ 'ਚ ਮੇਰੇ ਭਰਾ ਨੇ ਗੰਢਾਂ ਲਿਆਂਦੀਆਂ ਨੇ, 6.5 ਰੁਪਏ ਦਿੱਤਾ ਜੀ,
ਅੱਛਾ, ਉਹਦੇ ਨਾਲੋਂ ਸਿੱਧਾ ਹੀ 1 ਰੁਪਏ ਦਾ ਫਰਕ, ਜਾਣੀ ਕੁਆਂਟਲ ਮਗਰ 100 ਰੁਪਏ ਦਾ ਫਰਕ ਪੈ ਗਿਆ।
1 ਰੁਪਏ ਦਾ ਫਰਕ। ਹਾਂਜੀ ਵੀਰੇ।
ਵੈਸੇ ਜੇ 5.5 ਰੁਪਏ ਦੇਖਦੇ ਆ ਗੁਰਪ੍ਰੀਤ ਬਾਈ, ਮੱਕੀ ਵੀ ਕਾਫੀ ਮਹਿੰਗੀ ਮਿਲਦੀ ਹੈ ਅੱਜ ਕੱਲ੍ਹ ਜਿਹੜੀ।
ਹੁਣ ਦੇਖੋ ਜੀ, ਤੁਸੀਂ ਮੰਨੋ ਵੀ ਘੱਟ ਤੋਂ ਘੱਟ 360, 350 ਤਾਂ ਆਲੂ ਵਾਲੇ ਦਾ ਆਮ ਹੀ ਰੇਟ ਚੱਲੀ ਜਾਂਦਾ ਹਜੇ ਤਾਂ।
ਸਹੀ ਹੈ, 5.5 ਰੁਪਏ ਉੱਤੇ ਪੈਕਿੰਗ ਦਾ ਖਰਚਾ, ਫਿਰ ਲੇਬਰ ਨਾਲ ਲੱਗਣੀ ਹੈ।
ਹਲੇ ਤੇ ਪੈਕਿੰਗ ਰੁਪਈਆ ਖੰਡ ਹੀ ਬਚਾਉਣ ਵਾਲਾ ਕੰਮ ਆ, ਉਹ 'ਚ ਨਹੀਂ ਆਪਣਾ ਕੋਈ ਬਾਹਲਾ
ਸਹੀ ਹੈ, ਸਹੀ।
ਸਹੀ ਹੈ। ਸੋ ਦੋਸਤੋ, ਇਹ ਆਲੂਆਂ ਵਾਲੀ ਮੱਕੀ ਦਾ ਸਾਈਲੇਜ 5.5 ਰੁਪਏ ਕੁਆਂਟਲ ਜੇ ਕੋਈ ਵੀਰ ਖਰੀਦਣਾ ਚਾਹੁੰਦਾ, ਬੜਾ ਰੀਜ਼ਨੇਬਲ ਜਿਹਾ ਰੇਟ ਬਾਈ ਹੋਰਾਂ ਨੇ ਰੱਖਿਆ। ਇਹਨੂੰ ਸਟੋਰ ਕਰ ਸਕਦੇ ਹੋ ਤੁਸੀਂ, ਭਾਵੇਂ 6 ਮਹੀਨਿਆਂ ਦਾ ਲਿਜਾ ਕੇ ਰੱਖ ਲਓ, ਜਗ੍ਹਾ ਹੋਵੇ ਤੁਹਾਡੇ ਕੋਲ, ਇਹ ਬੇਲ ਖਰਾਬ ਨਹੀਂ ਹੁੰਦੇ, ਕਿਉਂਕਿ ਇਹ ਰੈਪ ਬਹੁਤ ਵਧੀਆ ਤਰੀਕੇ ਨਾਲ ਹੋਏ ਵੇ ਹੈ। ਜਗ੍ਹਾ ਇਹਨਾਂ ਨੇ ਘੱਟ ਰੋਕਣੀ ਹੈ। ਤੁਸੀਂ ਆਪਦੇ ਪਸ਼ੂਆਂ ਦੇ ਹਿਸਾਬ ਤੇ, ਉਹਨਾਂ ਦੀ ਗਿਣਤੀ ਦੇ ਹਿਸਾਬ ਤੇ ਇੱਕ ਬੇਲ ਖੋਲ ਲੈਣੀ ਹੈ। ਜਿੰਨਾ ਚਿਰ ਚੱਲਦੀ ਹੈ ਉਹ ਵਰਤੋ, ਉਦੋਂ ਬਾਅਦ ਚ ਦੂਜੀ ਨੂੰ ਖੋਲ ਲਓ। ਨਾ ਤਾਂ ਮੀਂਹ ਦਾ ਡਰ ਹੈ ਤੇ ਨਾ ਕੋਈ ਪਾਣੀ ਇਹਨਾਂ ਦੇ ਵਿੱਚ ਵੜਨਾ ਹੈ, ਨਾ ਧੁੱਪ ਦਾ ਕੋਈ ਇਹਦੇ ਤੇ ਅਸਰ ਹੁੰਦਾ ਹੈ। ਇੱਕ ਵਾਰ ਮਸ਼ੀਨ ਇਸ ਤਰ੍ਹਾਂ ਇਹਨੂੰ ਰੈਪ ਕਰਕੇ ਭੇਜਦੀ ਹੈ ਪੱਕੇ ਤੌਰ ਤੇ, ਉਦੋਂ ਬਾਅਦ ਚ ਬਾਹਰੋਂ ਫੇਰ ਇਹ ਕਵਰ ਹੋ ਜਾਂਦੀ ਹੈ। ਇਸ ਸਾਈਡ ਤੋਂ ਵੀ ਜੇ ਦਾਣੇ ਦਿਖਾਵਾਂ, ਵੈਸੇ ਤਾਂ ਜਿੱਥੇ ਵੀ ਤੁਹਾਨੂੰ ਮੱਕੀ ਡਿੱਗੀ ਦਿਸੂਗੀ, ਕੁਤਰਾ ਤੁਹਾਨੂੰ ਥੱਲੇ ਦਿਸੂਗਾ ਤੇ ਦਾਣੇ ਤੁਹਾਨੂੰ ਭਰਪੂਰ ਮਾਤਰਾ 'ਚ ਹੀ ਨਜ਼ਰ ਆਉਣਗੇ। ਇਸ ਸਾਈਡ ਤੇ ਆਪਾਂ ਚੱਲਦੇ ਹਾਂ ਤਾਂ ਤੁਸੀਂ ਇੱਥੇ ਦੇਖ ਲਓ ਦਾਣੇ। ਇਹ ਚੰਗੀ ਕੁਆਲਿਟੀ ਜਿਹੜੀ ਆ ਬਾਈ ਜੀ ਹੋਰੀ ਮੱਕੀ ਜਿਹੜੀ ਆ ਇਸ ਟਾਈਮ ਇਹਦੇ 'ਚ ਪੈਕ ਕਰ ਰਹੇ ਆ। ਤੁਸੀਂ ਲਿਜਾ ਸਕਦੇ ਹੋ। ਸੰਪਰਕ ਨੰਬਰ ਸਕਰੀਨ ਉੱਤੇ ਚੱਲੀ ਜਾਂਦੇ, ਇਹਨਾਂ ਤੇ ਤੁਸੀਂ ਕਾਲ ਕਰੋਗੇ। ਧੰਨਵਾਦ ਦੋਸਤੋ, ਅੱਜ ਦੀ ਇਸ ਵੀਡੀਓ ਨੂੰ ਦੇਖਣ ਲਈ ਬਹੁਤ ਮਿਹਰਬਾਨੀ।